ਜੀ ਸਤਿ ਸ਼੍ਰੀ ਅਕਾਲ, ਮੈਕ ਬੁਟੀਕ ਐਂਡ ਹੋਮ ਡਿਲੀਵਰੀ channel ਤੇ ਤੁਹਾਡਾ ਸਵਾਗਤ ਹੈ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿੱਦਾਂ ਲੱਗੀ। ਦੇਖੋ, ਅੱਜ ਆਪਾਂ ਬਣਾਉਣ ਲੱਗ ਰਹੇ ਹਾਂ ਜੀ ਮੈਗੀ। ਦੇਖਾਂਗੇ, ਹਾਲੇ ਪੱਕਾ ਪਤਾ ਨਹੀਂ ਹੈਗਾ ਸਾਡਾ। ਅੱਜ ਮੇਰੀ ਮੰਮਾ ਦੀ ਤੇ ਡੈਡੀ ਦੀ ਹੈਪੀ ਐਨੀਵਰਸਰੀ ਸੀਗੀ ਤੇ ਅਸੀਂ ਸੋਚਿਆ ਸੀ ਮੈਂ spring roll ਬਣਾਉਣ ਨੂੰ। ਮੰਮਾ ਕਹਿੰਦੇ ਮੈਗੀ ਬਣਾ ਲਓ ਤੇ ਮੈंने ਸੋਚਿਆ spring roll ਬਣਾਉਣਾ ਹੈ। ਚਲੋ ਆਪਾਂ ਦੇਖਦੇ ਹਾਂ ਕਿ ਕੀ ਬਣਦਾ ਗਾ ਐਂਡ ਤੇ। ਚਲੋ ਜੀ, ਪਾਣੀ ਉਬਾਲਣ ਲਈ ਰੱਖ ਦਿੱਤਾ ਹੈਗਾ ਤੇ ਆਪਾਂ ਇੱਧਰ ਆਪਣੀ ਜਿਹੜੀ ਹੈ ਮੈਗੀ ਹੈਗੀ, ਆਪਾਂ ਬਿਨਾਂ ਆਲੂਆਂ ਤੋਂ ਤੇ ਪਿਆਜ਼ ਤੋਂ ਕਰਾਂਗੇ। ਹਾਲ ਮੈंने ਸੋਚੀ ਜਾ ਰਹੀ ਹਾਂ ਕਿ ਮੈਂ ਨਾ spring roll ਬਣਾਵਾਂ ਤੇ ਉਹਦੇ ਵਿੱਚ ਤਾਂ ਬਿਨਾਂ ਆਲੂਆਂ ਤੋਂ ਵੀ ਸਵਾਦ ਲੱਗਦੀ ਹੈਗੀ ਮੈਗੀ। ਚਲੋ, ਹੁਣ ਆਪਾਂ ਇਹਦੇ ਵਿੱਚ ਮੈਗੀ ਪਾਉਣੀ ਜਿਹੜੀ ਆਪਣੀ ਉਹ ਸਟਾਰਟ ਕਰ ਦਿੱਤੀ ਹੈਗੀ। ਦੇਖੋ ਜੀ, ਆਪਾਂ ਸਾਰੀਆਂ ਆਪਣੀ ਮੈਗੀ ਪਾਣੀ ਵਿੱਚ ਡਾਲ ਦਿੱਤੀ ਹੈਗੀ ਉਬਾਲਣ ਲਈ। ਅੱਜ ਆਪਾਂ spring roll ready ਕਰਾਂਗੇ। ਹੁਣ ਆਪਣਾ ਪੱਕਾ ਹੋ ਗਿਆ ਹੈਗਾ। ਆਪਾਂ ਨੂਣ ਮਿਰਚ ਵੀ ਪਾ ਲਿਆ ਹੈਗਾ ਇਹਦੇ ਵਿੱਚ, ਹਲਦੀ ਆਪਾਂ ਬਾਅਦ ਵਿੱਚ ਐਡ ਕਰਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰਦੇ ਆਂਗੇ ਤੇ ਆਪਾਂ ਇਹਦੇ ਵਿੱਚ ਥੋੜਾ ਥੋੜਾ ਜਿਹਾ ਆਪਣਾ ਜੀਰਾ ਉਹ ਵੀ ਐਡ ਕਰ ਲਿਆ ਹੈਗਾ। ਹਾਂ, ਹਾਂਜੀ ਹਾਂਜੀ, ਆਪਾਂ ਜੀਰਾ ਵੀ ਐਡ ਕਰ ਲਿਆ ਹੈਗਾ ਵਿੱਚ। ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ ਸਾਰੇ ਨੂੰ। ਦੇਖੋ ਜੀ, ਆਪਣੀ ਯੈਲੋ ਯੈਲੋ ਮੈਗੀ ਹੋ ਗਈ ਹੈਗੀ, ਬਹੁਤ ਟੇਸਟੀ ਲੱਗ ਰਹੀ ਹੈ ਜੀ ਦੇਖਣ 'ਚ ਵੀ। ਹੁਣ ਆਪਾਂ spring roll ready ਕਰਾਂਗੇ ਇਹਦੇ। ਹੁਣ ਆਪਾਂ ਤੁਹਾਨੂੰ spring roll ਬਣਾਉਣੇ ਸਿਖਾਵਾਂਗੇ, ਕਿੱਦਾਂ spring roll ਬਣਦੇ ਹੈਗੇ। ਦੇਖੋ ਕਿੰਨੀ ਟੇਸਟੀ ਲੱਗ ਰਹੀ ਹੈ ਜੀ ਮੈਗੀ ਆਪਣੀ। ਚਲੋ ਸਟਾਰਟ। ਆਪਣੀ ਮੈਗੀ ਬਣ ਕੇ ਰੈਡੀ ਹੈਗੀ। ਥੋੜਾ ਜਿਹਾ ਆਪਾਂ ਹੋਰ ਸੇਕ ਲਵਾ ਲੈਂਦੇ ਹੈਗੇ।
spring roll ਲਈ ਆਟੇ ਦਾ ਕੱਪੜ ਛਾਣ ਕਰਕੇ ਮੈਦਾ ਬਣਾ ਕੇ ਤਿਆਰ ਕਰ ਲਿਆ, ਜਿਹਦੇ ਨਾਲ ਆਪਾਂ spring roll ਆਪਣੇ ਤਿਆਰ ਕਰਾਂਗੇ। ਦੇਖੋ, ਹੁਣ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਰਹੇ ਹਾਂ। ਜੇ ਤੁਹਾਨੂੰ ਵੀ ਆਪਣੇ ਘਰੇ ਇੱਦਾਂ ਰੈਸਿਪੀ ਬਣਾਉਣੀ ਹੈ ਤਾਂ ਇੱਦਾਂ ਜ਼ਰੂਰ ਟਰਾਈ ਕਰੋ, ਬਹੁਤ ਟੇਸਟੀ ਬਣਦੇ ਹੈਗੇ। ਅਸੀਂ ਦੂਜੀ ਵਾਰ ਟਰਾਈ ਕਰ ਰਹੇ ਹਾਂਗੇ। ਦੇਖੋ ਜੀ, ਆਪਾਂ ਆਟਾ ਗੁੰਨਣ ਲਈ ਇੱਦਾਂ ਇਹ ਡੱਬੂ ਲੈ ਲਿਆਗਾ ਵੱਡਾ ਸਾਰਾ। ਹੁਣ ਆਪਾਂ ਇਹਨੂੰ ਆਟਾ ਜਿਹੜਾ ਗੁੰਨਾਂਗੇ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਨੂਣ ਮਿਰਚ ਐਡ ਕਰਾਂਗੇ। ਦੇਖੋ, ਨਮਕ ਆਪਾਂ ਐਡ ਕਰ ਲਿਆਗਾ, ਹੁਣ ਆਪਾਂ ਮਿਰਚ ਐਡ ਕਰਾਂਗੇ। ਦੇਖੋ ਜੀ, ਆਪਾਂ ਆਪਣੀ ਮੈਗੀ ਤੇ ਧਰ ਲਈ ਹੈਗੀ ਤੇ ਆਪਾਂ ਆਟਾ ਗੁੰਨਣਾ ਸਟਾਰਟ ਕਰ ਦਿੱਤਾ ਹੈਗਾ। ਦੇਖੋ ਜੀ, ਮੈਂ ਥੋੜੀ ਜਿਹੀ ਖਾਣ ਲੱਗੀ ਸੀਗੀ ਮੈਗੀ ਤੇ ਇੱਧਰ ਆਪਣਾ ਆਟਾ ਗੁੰਨ ਕੇ ਰੈਡੀ ਵੀ ਹੋ ਗਿਆ ਸੀਗਾ। ਦੇਖੋ ਜੀ, ਆਪਾਂ ਸਾਰਾ ਸਮਾਨ ਆਪਣਾ ਰੈਡੀ ਕਰ ਲਿਆ ਹੈਗਾ, ਚਕਲਾ ਵੇਲਣਾ ਵੀ ਤੇ ਆਪਣਾ ਆਟਾ ਵੀ ਤੇ ਮੈਗੀ, ਸਾਰਾ ਕੁਝ ਆਪਣਾ ਰੈਡੀ ਤੇ ਆਪਣਾ ਆਟਾ। ਹੁਣ ਆਪਾਂ ਇਹਨੂੰ ਵੇਲ ਦੇਂਗੇ। ਚਲੋ ਜੀ, ਦੇਖੋ ਜੀ, ਇਹਨੂੰ ਆਪਾਂ ਇੱਦਾਂ ਦੀ ਸ਼ੇਪ 'ਚ ਕਰ ਲੈਣਾਗਾ ਤੇ ਆਪਾਂ ਇਹਦੇ ਸ਼ੇਪ ਸੈੱਟ ਕੱਟ ਲਿਆ ਹੈਗੇ ਗੋਲ ਕਰਕੇ, ਇੱਧਰ ਇਹਨੂੰ ਸ਼ੇਪ ਕਰ ਲੈਣਾਗਾ। ਫਿਰ ਇਹਦੇ ਵਿੱਚ ਆਪਾਂ ਮੈਗੀ ਐਡ ਕਰਾਂਗੇ। ਚਲੋ ਜੀ, ਦੇਖੋ ਜੀ, ਆਪਾਂ ਤੋਂ ਜਿੱਦਾਂ ਦੀ ਵੀ ਸ਼ੇਪ ਹੋਈ ਆਪਾਂ ਉਦਾਂ ਦੀ ਕਰ ਲਈ ਹੈਗੀ। ਦੇਖੋ, ਆਪਾਂ ਪਿੱਛੇ ਦੀ ਮੈਗੀ ਵੀ ਐਡ ਕਰ ਲਈ। ਹੁਣ ਆਪਾਂ ਇਹਨਾਂ ਨੂੰ ਤਲਾਂਗੇ। ਪਹਿਲਾਂ ਆਪਾਂ ਸਾਰੇ ਰੈਡੀ ਕਰ ਲਈਏ ਜੀ। ਚਲੋ, ਦੇਖੋ ਜੀ, ਆਪਾਂ ਇੱਦਾਂ ਚੌਰਸ ਸ਼ੇਪ ਕਰ ਲਈ ਹੈਗੀ ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਮੈਗੀ ਐਡ ਕਰਾਂਗੇ। ਆਪਾਂ ਇੱਦਾਂ ਇਹਨੂੰ ਢੱਕ ਦਾਂਗੇ। ਫਿਰ ਤੁਸੀਂ ਕਰਦ ਲਓ, ਚਮਚ ਲਓ, ਇਹਨੂੰ ਆਪਾਂ ਬਚਾ ਲਓ, ਸ਼ੇਪ ਦੇਵਾਂਗੇ ਇੱਦਾਂ। ਜੇ ਤੁਸੀਂ ਆਪਣਾ ਤਲ ਕੇ ਹੀ ਸ਼ੇਪ ਦੇਣਾ ਚਾਹੁੰਦੇ ਹੋ, ਉਦੋਂ ਵੀ ਇੰਜ ਕਰ ਸਕਦੇ ਹੋਗੇ। ਕਰਦ ਲਿਆਇਓ।
ਦੇਖੋ ਜੀ, ਹੁਣ ਆਪਾਂ ਇਦਾਂ ਕਰ ਲਿਆ ਹੈਗਾ ਸਾਰੇ spring roll. ਹੁਣ ਅੱਧੇ ਬਹੁਤ ਪਏ ਨੇਗੇ ਕਰਨ ਵਾਲੇ। ਚਲੋ ਜੀ, ਅੱਜ ਮੇਰੀ ਮੰਮਾ ਦੀ ਹੈਪੀ ਐਨੀਵਰਸਰੀ ਹੈਗੀ, ਤਾਂ ਹੀ ਕਰਕੇ ਆਪਾਂ ਅੱਜ ਸਾਰਾ ਇਹ ਸਮਾਨ ਲਾ ਰਹੇ ਹੈਗੇ, spring roll ਵਗੈਰਾ। ਮੰਮਾ ਤੇ ਡੈਡੀ ਦੀ ਐਨੀਵਰਸਰੀ ਹੈਗੀ। ਚਲੋ, ਅੱਜ ਆਪਾਂ ਘਰੇ spring roll ਦੀ ਰੈਸਪੀ ਕਰਕੇ ਮੰਮਾ ਦੀ ਐਨੀਵਰਸਰੀ ਜਿਹੜੀ ਆ ਉਹ ਸੈਲੀਬ੍ਰੇਟ ਕਰਾਂਗੇ।
ਇੱਕ ਮਿੰਟ।
ਚਲੋ ਮੰਮਾ, ਬੇਲ ਦੋ, ਬੇਲ ਦੋ। ਲੈ ਵੀ ਦਿਖਾਈ। ਦੇਖੋ ਜੀ, ਆਪਾਂ ਇਦਾਂ ਇਹਦੀ ਸ਼ੇਪ ਕੱਟ ਲੈਣੀ ਹੈਗੀ। ਦੇਖੋ, ਆਪਣੇ ਫੋਰ ਆ ਗਏ ਨੇਗੇ। ਚਲੋ ਹੁਣ ਜਦ ਆਪਾਂ ਤਲਾਂਗੇ ਇਹਨਾਂ ਨੂੰ, ਫਿਰ ਦਿਖਾਵਾਂਗੇ।
ਮੈਨੂੰ ਆਟਾ ਦੇ ਦੇ, ਮੈਂ ਆਟੇ 'ਚ ਸਾਰੇ ਲਪੇਟ ਦਿੰਦਾ।
ਹੱਥ ਕਿੰਨਾ, ਮੈਂ ਵੈਸੇ ਤੈਨੂੰ ਕਹਿਣ ਲੱਗੀ ਸੀ। ਮੈਂ ਵਿੱਚ ਫਿਰ ਉਹ ਕਰੂੰਗੀ। रात हो गई है, बहुत देर लग जाएगी हमको बनाते समय, जोर बहुत लगता है भाई। सिर्फ खाना इजी है, बनाना बहुत औखा है। सब खाएंगे पर मैं बना रही हूँ अकेली। है मेरे को, पर स्वादिष्ट बहुत होते हैं ये spring roll. अब मम्मा इसको तलेंगे, मैं तो यही, मम्मा, मम्मा तल दो प्लीज, मैं थक गई हूँ, आपकी एनिवर्सरी है, काम तो कर सकते हो ना प्लीज।
हम तो खाएंगे।
खाना नहीं है, बनाना भी है ना, इतना टाइम
ਕੰਮ ਪਏ ਨੇ ਮੇਰੇ ਪੁੱਤ, ਮੈਂ ਕੰਮ
काम बाद में कर लेना, अब पहले तल दो। तलना कौन सा औखा है, मिनट लगेगा आपको।
ਜਦੋਂ ਬਣ ਗਏ ਮੈਨੂੰ ਬਾਜ ਮਾਰ ਦੀਂ, ਮੈਂ ਆ ਜਾਊਂਗੀ ਖਾਣ ਵਾਸਤੇ। ਇੰਨੇ ਮੈਂ ਕੰਮ ਕਰ ਲਾਂ।
ਓ ਹੋ ਹੋ ਹੋ, ਪਹਿਲਾਂ ਤਲੋ, ਮੈਨੂੰ ਨਹੀਂ ਪਤਾ। ਮੰਮਾ ਪਲੀਜ਼।
ਦੇਖੋ, ਆ ਦੇਖੋ।
ਮੈਂ ਤੈਨੂੰ ਤਿਆਰ ਕਰਕੇ ਦੇ ਦਿੰਦਾ, ਉੱਤੇ ਉਹ ਤਰ ਕੇ ਦੇ ਦੇਣੀ ਆ, ਤੇਲ ਪਾ ਕੇ ਦੇ ਦੇਣੀ ਉਹ 'ਚ। ਕਿ ਘਿਓ ਪਾਉਣਾ ਕਿ ਤੇਲ ਪਾਵਾਂ?
ਤੇਲ ਪਾ ਲਓ, ਆਇਲ।
ਤੂੰ ਹੀ ਕਰੀ ਪੁੱਤ।
ਘੀ ਨਹੀਂ ਪਾਣਾ ਹੈ।
ਮੈਂ ਧਾਰ ਕੱਢਦਾ ਪਹਿਲਾਂ ਮੈਂ
ਬਾਅਦ ਮੇਂ। ਦੇਖੋ ਜੀ, ਅੰਧੇਰਾ ਵੀ ਹੋ ਗਿਆ ਸੀਗਾ। ਆਪਾਂ ਅੰਦਰ ਜਾ ਕੇ ਆਪਣਾ ਬਿਜਲੀ ਵਾਲੇ ਚੁੱਲ੍ਹੇ ਤੇ ਤੇਲ ਨੂੰ ਇੱਕ ਭਾਂਡੇ ਵਿੱਚ ਪਾ ਕੇ ਨਾ ਰਿੱਝਣਾ ਧਰ ਦਿੱਤਾ ਸੀਗਾ। ਆਪਾਂ ਹੁਣ ਫਿਰ ਇਹਦੇ ਵਿੱਚ ਆਪਾਂ spring roll ਐਡ ਕਰਾਂਗੇ।
ਇਹਨੂੰ ਕੱਢਾਂਗੇ ਕਾਹਦੇ ਨਾਲ?
ਦੇਖੋ ਜੀ, ਕਿੰਨਾ ਵਧੀਆ ਲੱਗ ਰਿਹਾ ਹੈ।
ਬਸ ਉਹ ਇੱਕ ਬਹੁਤ ਹੁਣ
ਆਪਾਂ ਜੀ ਇੱਦਾਂ ਕਰ ਲਿਆ ਗਾ, ਹੁਣ ਆਪਾਂ ਇੱਧਰ ਆ ਚੁੱਕੇ ਹਾਂ ਚਾਨਣ ਦੇ ਵਿੱਚ।
ਉਹ ਗੱਡੀ ਆ ਗਈ।
ਚਲੋ ਚਲੋ, ਆਪਾਂ ਹੁਣ ਤੇਲ ਇਹਦਾ ਕਰ ਲਿਆ ਗਾ। ਚਲੋ ਮਮਾ, ਪਾਓ।
ਹਲੇ ਮੈਨੂੰ ਤੇਲ ਲੱਗਦਾ ਬਣੇ ਨਹੀਂ ਪੁੱਤ।
ਬਣ ਗਿਆ, ਇੱਕ ਪਾ ਕੇ ਦੇਖਿਓ ਮਾੜਾ ਜਿਹਾ ਹੀ। ਕੋਈ ਪਾ ਲਓ ਜਿਹੜਾ ਵਧੀਆ ਜਿਹਾ ਹੋਵੇ, ਦੇਖਿਓ।
ਹਲੇ ਬਣੇ ਨਹੀਂ।
ਤੇ ਪਾਪਾ ਵੀ ਆ ਚੁੱਕੇ ਸੀਗੇ। ਦੇਖੋ ਜੀ, ਆਪਾਂ spring roll ਰੈਡੀ ਕਰਦੇ ਹਾਂ। ਦੇਖੋ, ਆਪਣੇ spring roll ਰੈਡੀ ਨੇ ਜੀ। ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢਾਂਗੇ।
ਟੇਸਟੀ ਬਹੁਤ ਬਣੇ।
ਦੇਖੋ ਜੀ, ਕਿੰਨੇ ਸਵਾਦਿਸ਼ਟ ਲੱਗ ਰਹੇ ਆਪਣੇ spring roll. ਚਲੋ, ਦੇਖੋ ਜੀ, ਆਪਣੇ spring roll ਜਿਹੜੇ ਰੈਡੀ ਹੈਗੇ ਗੇ, ਇੰਨੇ ਟੇਸਟੀ ਲੱਗ ਰਹੇ ਆ ਜੀ, ਤੁਸੀਂ ਦੇਖ ਵੀ ਸਕਦੇ ਹੋਗੇ ਖੁਦ। ਹੁਣ ਆਪਾਂ ਇਹਨਾਂ ਟੇਸਟ ਕਰਦੇ ਹਾਂ ਜੀ। ਚਲੋ।
ਚੱਲ।
ਮੰਮਾ, ਤੁਸੀਂ ਵੀ ਖਾ ਲਓ। 120 ਤੇ ਕਰ ਰੱਖਿਆ।
ਮੈਂ ਵੀ ਖਾਣਾ, ਮੈਂ।
ਲੈ ਬਣਾ ਦੇ, ਅਸੀਂ ਹੋਰ ਬਣਾਉਣੇ ਆ। ਮੰਮਾ ਜੀ, ਬਣਾ ਦਿਓ।
ਤੇ ਮੈਂ ਆਪਣੇ ਦਾਦਾ ਜੀ ਨੂੰ ਵੀ ਖਿਲਾਏ ਤੇ ਦਾਦਾ ਜੀ ਕਹਿੰਦੇ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ। ਤੇ ਅਸੀਂ ਦੂਜੀ ਵਾਰ ਇਹ ਰੈਸਪੀ ਟਰਾਈ ਕੀਤੀ ਸੀਗੀ ਤੇ ਬਹੁਤ ਟੇਸਟੀ ਬਣੇ ਸੀਗੇ। ਤੇ ਹੁਣ ਦਾਦਾ ਜੀ ਨੇ ਖਾਧਾ ਤੇ ਨਾਲ ਨਾਲ ਮੈਂ ਵੀ ਖਾ ਲਈ ਸੀਗੀ ਦੋ ਤਿੰਨ। ਤੇ ਅੱਜ ਦਾਦਾ ਜੀ ਨੇ ਖਾਧਾ, ਦਾਦਾ ਜੀ ਕਹਿੰਦੇ ਬਹੁਤ ਟੇਸਟੀ ਬਣਿਆ ਸੀਗਾ।
ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਵੀਡੀਓ ਲੈ ਕੇ। ਉਦੋਂ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਬਾਏ ਬਾਏ।